ਗਰੇਵਾਲਾ ਆ ਵੇਖੋ ਜਿੰਮੀ ਤੇਰੀ ਮਾਸੀ ਵਾਲਾ ਮੇਲਾ ਲੁੱਟ। ਆਵ ਰੇਡਰ ਵੇ ਸੱਕ ਮੋੜਨੇ ਤੇ ਆਉਣੇ ਸਾਰੇ ਗੋਡਿਆਂ ਦੀ ਹੈ, ਆਉਣੇ ਸਾਰੇ ਗੋਡਿਆਂ ਦੀ ਹੈ। ਪਾਲਾ ਘਲੋਟੀ ਵਾਲਾ ਚਾਰ ਜਾਫੀ ਬੰਨੇ ਪਰਵੰਨੇ ਬਹੁ ਅਕਬਰਪੁਰ ਦੀ ਟੀਮ ਅੰਕੁਰ ਵਰਗੇ, ਮਨੀਸ਼ ਵਰਗੇ, ਦੁੱਗਾ ਵਾਲਾ ਇੱਕ ਕੰਨੀ ਤੇ, ਪਰ ਦੂਜੇ ਪਾਸੇ ਦੁੱਗਾ ਵਾਲਾ।
ਖੁਸ਼ੀ ਖੁਸ਼ੀ ਓਏ ਖੁਸ਼ੀ ਗਿੱਲ ਤੇ ਪਾਲੇ ਘਲੋਟੀ ਦੀ ਟੱਕਰ, ਪਾਲਾ ਘਲੋਟੀ ਤੇ ਖੁਸ਼ੀ।
ਖੁਸ਼ੀ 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 ਖੁਸ਼ੀ।
ਓਏ ਖੁਸ਼ੀ ਹਰਖ ਗਿਆ, ਓਏ ਖੁਸ਼ੀ ਆਈ ਤੇ ਆ ਗਿਆ, ਓਏ ਚਾਂਦਪੁਰੇ ਦਾ ਮੇਲਾ ਬਣਾ ਗਿਆ।
ਓਏ ਕਾਲੇ ਗਰੇਵਾਲਾ ਆ ਵੇਖੋ ਜਿੰਮੀ ਤੇਰੀ ਮਾਸੀ ਵਾਲਾ ਮੇਲਾ ਲੁੱਟ ਗਿਆ, ਮੇਲਾ ਲੁੱਟ ਗਿਆ ਜਿੰਮੀ।
ਲੈ ਵੀ ਕਸ਼ਮੀਰੀਆ ਰਿਜ਼ਲਟ ਲੈ ਆ ਮੇਰਾ ਵੀਰ।
ਆ ਖੁਸ਼ ਆ ਓ ਜਿੰਮੀ, ਜਿਉਂਦਾ ਰਹਿ।
ਇਸੇ ਤਰ੍ਹਾਂ ਦੀਆਂ ਹੋਰ ਘੈਂਟ ਵੀਡੀਓ ਦੇਖਣ।